ਚੇਤਨ ਜੀ, ਇੱਕ ਪੱਤਰਕਾਰ ਦਾ ਦੂਜੇ ਪੱਤਰਕਾਰ ਦੇ ਲਈ ਕੀ ਫਰਜ਼ ਹੋਣਾ ਚਾਹੀਦਾ ਜਾਂ ਇਹ ਕਿਵੇਂ ਇਕਜੁੱਟ ਹੋ ਸਕਦੇ ਨੇ ਜੀ ਆਪਾਂ?
ਦੇਖੋ, ਫਰਜ਼ ਔਖੇ ਸੌਖੇ ਟਾਈਮ ਸਾਨੂੰ ਸਾਰਿਆਂ ਨੂੰ ਇਕਜੁੱਟ ਰਹਿਣਾ ਚਾਹੀਦਾ, ਕੰਮ ਆਪੋ ਆਪਣਾ।
ਜੀ।
ਠੀਕ ਆ, ਤੁਸੀਂ ਕਿਸੇ ਨਾਲ ਖਬਰਾਂ ਨਹੀਂ ਸ਼ੇਅਰ ਕਰਨੀਆਂ, ਠੀਕ ਹੈ। ਮੈਨੂੰ ਲੱਗਦਾ ਕਿ ਆਪਣਾ ਜਿਹੜਾ ਗਰੁੱਪਿਜ਼ਮ ਹੁੰਦਾ ਹਰ ਕੰਮ ਦੇ ਵਿੱਚ ਕਰ ਰੱਖਣਾ ਵੀ ਚਾਹੀਦਾ, ਜਿਹੜੀ ਸਾਡੀ ਮਿਹਨਤ ਆ।
ਹੂੰ, ਬਿਲਕੁਲ।
ਕਿਉਂਕਿ ਇੱਕ ਪੱਤਰਕਾਰ ਆ, ਫੋਰ ਐਗਜ਼ਾਮਪਲ ਤੁਸੀਂ ਹੋ, ਤੁਸੀਂ ਦੋ ਹਜ਼ਾਰ ਦਾ ਤੇਲ ਫੂਕ ਕੇ ਕਿਤੇ ਖਬਰ ਕਰਨ ਜਾਂਦੇ ਹੋ, ਮੇਰੇ ਵਰਗੇ ਘਰ ਬੈਠੇ ਨੂੰ ਤੁਸੀਂ ਖਬਰ ਦੇ ਦਿੰਦੇ ਹੋ।
ਹੂੰ
ਠੀਕ ਆ, ਜਦੋਂ ਮੈਂ ਕਿਸੇ ਮੁਸ਼ਕਲ ਘੜੀ ਦੇ ਵਿੱਚ ਆ, ਮੈਂ ਨਹੀਂ ਫੀਲਡ ਦੇ ਵਿੱਚ ਨਿਕਲ ਸਕਦਾ, ਮੈਂ ਬਿਮਾਰ ਆ, ਮੇਰੇ ਘਰ ਦੇ ਵਿੱਚ ਕੋਈ ਦਿੱਕਤ ਆ, ਮੇਰਾ ਰਿਸ਼ਤੇਦਾਰੀ ਦੇ ਕਿਤੇ ਪ੍ਰੋਗਰਾਮ ਆ, ਕਿਤੇ ਜਾਣਾ, ਉਦੋਂ ਤਾਂ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਮੈਨੂੰ ਖਬਰ ਦਿਓ।
ਹੂੰ ਹੂੰ ਹੂੰ
ਜੇ ਤੁਸੀਂ ਕਹੋ ਕਿ ਪ੍ਰੀਤ ਚੇਤਨ ਨੂੰ ਮਹੀਨਾ ਦੋ ਮਹੀਨੇ ਘਰ ਬੈਠੇ ਬਿਨਾਂ ਮਤਲਬ ਤੋਂ ਖਬਰਾਂ ਦੇਈ ਜਾਵੇ, ਉਹ ਵੀ ਗੱਲ ਗਲਤ ਆ, ਜਿਹੜੇ ਘਰ ਬੈਠੇ ਪੱਤਰਕਾਰ ਬਣਾਉਣੇ ਨੇ।
ਹੂੰ ਕਦੀ ਤਾਂ ਆਮ ਆਦਮੀ ਪਾਰਟੀ ਪੱਤਰਕਾਰਾਂ ਨੂੰ ਨਾਲ ਲੈ ਕੇ ਤੁਰਦੀ ਸੀ, media ਨਾਲ ਲੈ ਕੇ। ਅੱਜ ਆਮ ਆਦਮੀ ਪਾਰਟੀ ਨੇ ਪੱਤਰਕਾਰ ਕਿਉਂ ਚੁੱਭਣ ਲੱਗ ਗਏ ਜੀ?
ਦੇਖੋ, ਦਸੂਹੇ ਦੀ ਗੱਲ ਆ, ਦਸੂਹੇ ਦੇ ਪੱਤਰਕਾਰ ਤੇ ਜਿਹੜਾ ਉਹ ਹਮਲਾ ਹੁੰਦਾ ਮਾਈਨਿੰਗ ਮਾਫੀਆ ਵੱਲੋਂ, ਉਸ ਤੋਂ ਪਹਿਲਾਂ ਮੈਨੂੰ threat ਆਉਂਦੇ ਨੇ।
ਜੀ। ਹੂੰ
ਜਦੋਂ ਮੈਂ ਇੱਕ ਪੋਲ ਖੋਲਦਾ, ਨਜਾਇਜ਼ ਮਾਈਨਿੰਗ ਚੱਲਦੀ ਆ ਜੀ ਇਹ ਹਲਕਾ ਦਸੂਹਾ ਮੁਕੇਰੀਆਂ ਦੇ ਵਿੱਚ, ਤਾਂ ਉੱਥੇ ਹੀ ਫਿਰ media ਕਵਰੇਜ, ਜਦੋਂ ਇੱਕ ਕਾਂਗਰਸ ਤੇ ਝਾੜੂ ਵਾਲਿਆਂ ਦੀ ਆਪਸੀ ਤਕਰਾਰ ਹੁੰਦੀ ਹੈ ਤੇ media ਉਹਨੂੰ ਕਵਰੇਜ ਕਰ ਰਿਹਾ ਹੁੰਦਾ ਤੇ ਵਿਧਾਇਕ ਦੇ ਭਰਾ ਵੱਲੋਂ ਮੋਬਾਈਲ ਖੋਲਿਆ ਜਾਂਦਾ, ਤੇ ਇੱਥੋਂ ਤੱਕ ਮੈਨੂੰ ਜਿਹੜੀ ਇਹ ਜੋ ਮੈਨੂੰ ਸੂਚਨਾ ਮਿਲੀ ਹੈ ਕਿ ਬਾਂਹ ਪੱਤਰਕਾਰ ਤੱਕ ਦੀ ਮਰੋੜੀ ਜਾਂਦੀ ਆ।
ਹੂੰ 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 ਹੂੰ
ਭਾਜੀ, ਪੱਤਰਕਾਰ ਗਏ ਕਿੱਥੇ? ਉਹ ਪੱਤਰਕਾਰ ਸਾਰੇ ਜ਼ਿਲ੍ਹੇ ਦੇ ਇਕਜੁੱਟ ਹੋ ਜਾਣ, ਸਾਰੇ ਧਿਆਨ ਨਾਲ ਸੁਣ ਲਿਓ, ਪੱਤਰਕਾਰ ਇਕਜੁੱਟ ਹੋ ਜਾਣ, ਇੱਕ ਵਾਰ ਕਹਿ ਦੇਣ ਅਸੀਂ ਪ੍ਰਸ਼ਾਸਨਿਕ ਖਬਰਾਂ ਨਹੀਂ ਕਰਨੀਆਂ, ਸਰਕਾਰ ਦੀਆਂ ਖਬਰਾਂ ਨਹੀਂ ਕਰਨੀਆਂ, ਜਦ ਤੱਕ ਕਿ ਮਾਫੀ ਨਹੀਂ ਮੰਗਦੇ।
ਹੂੰ ਹੂੰ ਜੀ। ਇਹ YELLOW CARD ਦਾ ਬੜਾ ਰੌਲਾ ਚੱਲਦਾ ਕਿ ਨਹੀਂ, ਇਹ ਤੇ ਇਹਦਾ ਇਹ ਕਾਹਦੇ ਪੱਤਰਕਾਰ ਆ, ਇਹਨਾਂ ਨੂੰ ਕਿਹੜਾ YELLOW CARD ਆ? ਕੀ ਗੱਲ, YELLOW CARD ਵਾਲੇ ਪੱਤਰਕਾਰ ਹੋ ਸਕਦੇ ਨੇ, ਬਾਕੀ ਕੋਈ ਪੱਤਰਕਾਰ ਨਹੀਂ?
ਦੇਖੋ, YELLOW CARD ਨੂੰ ਤਾਂ ਇੱਕ ਹਊਆ ਹੀ ਬਣਾਤਾ, ਇਹ ਆਮ ਲੋਕਾਂ ਨੇ ਨਹੀਂ ਬਣਾਇਆ, ਇਹ ਪੱਤਰਕਾਰਾਂ ਨੇ ਹੀ ਬਣਾਇਆ ਜੀ।
ਜੀ। ਹੂੰ
ਪੱਤਰਕਾਰਾਂ ਦੀਆਂ ਜੜ੍ਹਾਂ ਵੱਢਣ ਵਾਲੇ ਕੋਈ ਹੋਰ ਨਹੀਂ, ਕੋਈ ਆਮ ਲੋਕ ਨਹੀਂ, ਕੋਈ ਰਾਜਨੀਤਿਕ ਲੀਡਰ ਨਹੀਂ, ਉਹ ਪੱਤਰਕਾਰ ਹੀ ਆ ਜੀ, ਜਿਹੜੇ ਪੁਰਾਣੇ ਜੰਮ ਕੇ ਬੈਠੇ ਨੇ।
ਹੂੰ ਹੂੰ
ਸਾਰੇ ਨਹੀਂ, ਮੈਨੂੰ ਬਹੁਤ ਸਾਰਿਆਂ ਦੇ ਫੋਨ ਆਉਂਦੇ ਨੇ, ਮੈਨੂੰ ਜਿਹੜੇ ਥਾਪੜਾ ਦਿੰਦੇ ਨੇ, ਸ਼ਾਬਾਸ਼ ਬੇਟਾ, ਸ਼ਾਬਾਸ਼ ਪੁੱਤ, ਵਧੀਆ ਕੰਮ ਕਰਦਾ, ਹੋਰ ਅੱਗੇ ਵੱਲ ਵੱਧ।
ਜੀ। ਹੂੰ ਹੂੰ ਹੂੰ
ਸਾਨੂੰ ਕਿਤੇ ਉਹ ਫੀਲਡ ਵਿੱਚ ਮਿਲਦੇ ਨੇ, ਅਸੀਂ ਦੌੜ ਕੇ ਉਹਨਾਂ ਦੇ ਪੈਰੀ ਵੀ ਹੱਥ ਪੈਰੀ ਹੱਥ ਵੀ ਲਾਈਦਾ।
ਹੂੰ
ਪਰੰਤੂ ਕੁਝ ਕੁ ਪੱਤਰਕਾਰ ਇਸ ਤਰ੍ਹਾਂ ਦੇ ਨੇ, ਉਹ ਜਿਹੜੇ ਬਸ ਇੱਕ ਉਹ ਜੋਂਕ ਵਾਂਗੂ ਚਿੰਬੜੇ ਨਹੀਂ ਹੁੰਦੇ ਕਿ ਅਸੀਂ ਇਸ ਕਿੱਤੇ ਦੇ ਵਿੱਚ ਰਹੀਏ, ਕੋਈ ਨਵਾਂ ਨਾ ਜੰਮ ਪਵੇ।
ਹੂੰ ਜੀ ਜੀ।
ਕਿਉਂ ਭਾਈ, ਤੁਸੀਂ ਠੇਕਾ ਲੈ ਲਿਆ?
HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ। ਸੋ ਦੋਸਤੋ, ਜੇ ਆਪਾਂ ਗੱਲ ਕਰੀਏ ਤਾਂ ਨਿਊਜ਼ ਅਦਾਰਿਆਂ ਨੂੰ ਜਾਂ ਕਹਿ ਲਈਏ ਲੋਕਤੰਤਰ ਦਾ ਚੌਥਾ ਥੰਮ੍ਹ ਕਿਹਾ ਜਾਂਦਾ ਹੈ, ਤੇ ਜੇ ਆਪਾਂ ਆਮ ਲੋਕਾਂ ਦੀ ਗੱਲ ਕਰੀਏ ਤਾਂ ਇਹ ਜੋ ਨਿਊਜ਼ ਅਦਾਰੇ ਨੇ ਹਮੇਸ਼ਾ ਆਮ ਲੋਕਾਂ ਦੀ ਹੱਕ ਸੱਚ ਦੀ ਆਵਾਜ਼ ਬਣਦੇ ਨੇ। ਪਰ ਕਿਤੇ ਨਾ ਕਿਤੇ ਇੱਕ ਪ੍ਰੋਬਲਮ ਆਉਂਦੀ ਹੈ ਕਿ ਜਿਹੜੇ ਨਿਊਜ਼ ਅਦਾਰੇ ਨੇ ਜਾਂ ਨਿਊਜ਼ ਚੈਨਲ ਨੇ, ਇਹ ਇੱਕ ਦੂਜੇ ਦੇ ਨਾਲ ਇਕਜੁੱਟ ਕਿਉਂ ਨਹੀਂ ਹੁੰਦੇ? ਆਪਾਂ ਅੱਜ ਇਸੇ ਵਿਸ਼ੇ ਉੱਪਰ ਗੱਲਬਾਤ ਕਰਾਂਗੇ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਫਿਰ ਤੋਂ ਮੇਰੇ ਸਾਥੀ ਮੌਜੂਦ ਨੇ ਮਿਸਟਰ chetan kashyap ਜੀ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੇਤਨ ਜੀ, media ਨੂੰ ਲੋਕਤੰਤਰ ਦਾ ਚੌਥਾ ਥੰਮ੍ਹ ਕਿਹਾ ਜਾਂਦਾ ਹੈ, ਤੇ ਜੇ ਆਪਾਂ ਆਮ ਲੋਕਾਂ ਦੀ ਗੱਲ ਕਰੀਏ ਤੇ ਜਦੋਂ ਵੀ ਆਮ ਲੋਕਾਂ ਨੂੰ ਕੋਈ ਮੁਸ਼ਕਿਲ ਆਉਂਦੀ ਹੈ, media ਅਦਾਰਾ ਹਮੇਸ਼ਾ ਮੋਢੇ ਨਾਲ ਮੋਢਾ ਲਾਏ ਖੜਦਾ। ਪਰ ਜੇ ਆਪਾਂ ਹੁਣ ਦੀ ਗੱਲ ਕਰੀਏ ਤਾਂ media ਖੁਦ ਮੁਸ਼ਕਿਲਾਂ ਦੇ ਵਿੱਚ ਘਿਰਿਆ ਹੋਇਆ। ਤੁਸੀਂ ਇਸ ਚੀਜ਼ ਤੇ ਕੀ ਕਹਿਣਾ ਚਾਹੋਗੇ ਜੀ?
ਦੇਖ ਲਓ, ਇੱਕ ਬਹੁਤ ਇੱਕ ਚਿੰਤਾਜਨਕ ਵਿਸ਼ਾ ਪ੍ਰੀਤ ਜੀ ਕਿ media ਲੋਕਤੰਤਰ ਦਾ ਚੌਥਾ ਥੰਮ ਹੈ, ਤੇ ਲੋਕਾਂ ਤੋਂ ਜਦੋਂ ਕੋਈ ਭੀੜ ਪੈਂਦੀ ਹੈ, ਲੋਕਾਂ ਦੀ ਆਵਾਜ਼ ਨਾ ਤਾਂ ਪ੍ਰਸ਼ਾਸਨ ਸੁਣਦਾ, ਨਾ ਸਰਕਾਰ ਸੁਣਦੀ ਹੈ, ਤਾਂ ਉਦੋਂ ਲੋਕਾਂ ਵੱਲੋਂ ਜਿਹੜਾ media ਦਾ ਸਹਾਰਾ ਲਿਆ ਜਾਂਦਾ ਹੈ, ਤੇ media ਉਹ ਜਿਹੜਾ ਆਪਣੀ ਜਾਨ ਤੇ ਜਿਹੜਾ ਉਹ ਖੇਡ ਕੇ ਇੱਕ ਖਬਰ ਨੂੰ ਉਹ ਨਸ਼ਰ ਕਰਦਾ ਹੈ, ਉਹ ਪ੍ਰਸ਼ਾਸਨ ਦੇ ਖਿਲਾਫ ਹੋਵੇ, ਉਹ ਸਰਕਾਰ ਦੇ ਖਿਲਾਫ ਹੋਵੇ।
ਜੀ ਹੂੰ ਜੀ।
ਜਾਨ ਤੇ ਖੇਡ ਕੇ ਕਿਵੇਂ? ਕਿਉਂਕਿ ਅੱਜ ਕੱਲ੍ਹ ਹਰ ਇੱਕ ਵਿਅਕਤੀ ਦੀ ਸੋਚ ਹੈ ਕਿ ਜੇਕਰ ਅਸੀਂ ਕਿਸੇ ਅਫਸਰ ਦੇ ਵਿਰੁੱਧ ਬੋਲਾਂਗੇ, ਅਸੀਂ ਸਰਕਾਰ ਦੇ ਵਿਰੁੱਧ ਬੋਲਾਂਗੇ, ਹੋ ਸਕਦਾ ਸਾਡਾ ਨੁਕਸਾਨ ਕਰ ਸਕਦੇ ਨੇ, ਸਾਡੇ ਤੇ ਕੋਈ ਪਰਚਾ ਕਰ ਸਕਦੇ ਨੇ ਝੂਠਾ, ਜਾਂ ਕਿਸੇ ਵੀ ਤਰ੍ਹਾਂ ਦਾ ਸਾਡਾ ਜਿਹੜਾ ਉਹ ਜਾਨੀ ਮਾਲੀ ਨੁਕਸਾਨ ਕਰ ਸਕਦੇ ਨੇ।
ਹੂੰ ਜੀ ਜੀ
ਇਹ ਆਮ ਧਾਰਨਾ ਇੱਕ। ਪਰੰਤੂ ਜਦੋਂ ਤੋਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਇੱਥੇ ਮੈਂ ਸ਼ੁਰੂਆਤ ਦੇ ਵਿੱਚ ਦੱਸ ਦੇਣਾ ਚਾਹੁੰਦਾ ਕਿ ਇਸ ਤਰ੍ਹਾਂ ਦੇ media ਤੇ ਹਮਲੇ ਆ ਜਿਹੜੇ ਉਹ ਅਕਾਲੀ ਭਾਜਪਾ ਸਰਕਾਰ ਵੇਲੇ ਵੀ ਹੁੰਦੇ ਸੀ, ਇਸ ਤਰ੍ਹਾਂ ਦੇ media ਤੇ ਹਮਲੇ ਆ ਜਿਹੜੇ ਉਹ ਕਾਂਗਰਸ ਸਰਕਾਰ ਵੇਲੇ ਵੀ ਹੁੰਦੇ ਸੀ।
ਹੂੰ ਹੂੰ ਹੂੰ
ਪਰੰਤੂ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਇਹਨਾਂ ਨੇ ਰਿਕਾਰਡ ਤੋੜ media ਨੂੰ ਜ਼ਲੀਲ ਕੀਤਾ ਹੈ, ਰਿਕਾਰਡ ਤੋੜ media ਤੇ ਪਰਚੇ ਕੀਤੇ ਨੇ ਤੇ media ਨੂੰ ਇੰਨਾ ਕਿ ਜ਼ਿਆਦਾ ਦੱਬਣ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਕਈ ਵਾਰ media ਨੂੰ ਇੰਜ ਜਾਪਦਾ ਹੈ ਕਿ ਅਸੀਂ ਆਪਣੇ ਮੁਲਕ 'ਚ ਨਹੀਂ, ਕਿਤੇ ਅਸੀਂ ਪਾਕਿਸਤਾਨ ਵਰਗੇ ਮੁਲਕ ਦੇ ਵਿੱਚ ਰਹਿ ਰਹੇ ਹਾਂ।
ਹੂੰ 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 ਹੂੰ
ਜਿਸ ਤਰ੍ਹਾਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਝਾੜੂ ਦੇ ਲੀਡਰ media ਤੇ ਤਸ਼ੱਦਦ ਕਰਨ ਲੱਗ ਪਏ ਨੇ, ਕਿਉਂਕਿ ਜੇ media ਲੋਕਾਂ ਦੇ ਨਾਲ ਖੜਦਾ ਹੈ ਤਾਂ ਜਿਹੜਾ media ਇੱਕ ਨਿਰਪੱਖਤਾ ਦੇ ਨਾਲ ਕੰਮ ਕਰਦਾ ਹੈ, ਪਾਰਦਰਸ਼ਤਾ ਦੇ ਢੰਗ ਢੰਗ ਦੇ ਨਾਲ ਕੰਮ ਕਰਦਾ, ਤਾਂ ਉਸ ਨਾਲ ਆਮ ਲੋਕ ਵੀ ਖੜਦੇ ਨੇ।
ਹੂੰ ਹੂੰ
ਪਰੰਤੂ ਇਹ ਇੱਕ ਅੱਜ ਦੇ ਸਮੇਂ ਦੇ ਵਿੱਚ ਇੱਕ ਕੋੜਾ ਸੱਚ ਵੀ ਹੈ, ਇਹ ਪੱਤਰਕਾਰਾਂ ਦੀ ਆਪਸੀ ਇਕਜੁੱਟਤਾ ਨਹੀਂ ਹੈ। ਇਸੇ ਕਾਰਨ ਇਹਨਾਂ ਸਰਕਾਰਾਂ ਦੇ, ਇਹਨਾਂ ਲੀਡਰਾਂ ਦੇ ਜਿਹੜੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਜੀ।
ਹੂੰ ਹੂੰ ਜਿਵੇਂ ਤੁਸੀਂ ਕਿਹਾ ਕਿ ਇਕਜੁੱਟ ਨਹੀਂ ਹੈ, ਇਕਜੁੱਟ ਕਿਉਂ ਨਹੀਂ ਹੋ ਰਹੇ ਚੇਤਨ ਜੀ?
ਇਹ
ਇਹ ਕਿ ਕਿੱਥੇ ਕਮੀ ਆ ਰਹੀ ਹੈ ਪੱਤਰਕਾਰਾਂ ਦੇ ਵਿੱਚ?
ਫਿਰ ਮੈਂ ਦੇਖੋ, ਆਪਾਂ ਅੱਗੇ ਵੀ ਇੱਕ ਵਾਰ media ਵਾਲੇ ਵਿਸ਼ੇ ਤੇ ਗੱਲਬਾਤ ਕੀਤੀ ਸੀ, ਤਾਂ ਉਦੋਂ ਵੀ ਮੈਂ ਇੱਕ ਵਾਰ ਤੁਹਾਨੂੰ ਸਵਾਲ ਦਾ ਇਹੀ ਜਵਾਬ ਦਿੱਤਾ ਸੀਗਾ ਕਿ ਮੈਂ ਕਿ ਮੈਂ ਬਸ ਹਿਉਮੇ ਦਾ ਸਵਾਲ ਹੈ ਕਿ ਸਾਡਾ ਚੈਨਲ ਆ, ਸਾਡਾ ਅਦਾਰਾ, ਸਾਡੀ ਅਖਬਾਰ ਹੈ, ਸਾਨੂੰ ਲੋਕ ਦੇਖਣ।
ਹਾਂਜੀ ਹਾਂਜੀ ਹੂੰ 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 ਹੂੰ
ਜੇ ਚੇਤਨ ਪੱਤਰਕਾਰ ਹੈ ਤਾਂ ਚੇਤਨ ਪੱਤਰਕਾਰ ਹੈ, ਚੇਤਨ ਦੂਜੇ ਨੂੰ ਕਿਉਂ ਨਹੀਂ ਕੋਈ ਪੱਤਰਕਾਰ ਸਮਝਦਾ? ਹਾਲਾਂਕਿ ਇਹ ਮੇਰੀ ਭਾਵਨਾ ਹੈ ਨਹੀਂ, ਕਿਉਂਕਿ ਜੇਕਰ ਆਪਾਂ ਇਹ ਇਕੱਲੇ ਮੈਂ ਆਪਾਂ ਚਲੋ ਆਪਾਂ ਪ੍ਰੀਤ ਜੀ ਇੱਕ ਮੈਂ ਤੁਹਾਨੂੰ ਬੇਨਤੀ ਕਰਦਾ, ਆਪਾਂ ਸਾਰੇ punjab ਨੂੰ ਛੱਡ ਕੇ ਆਪਾਂ ਇਕੱਲੇ hoshiarpur ਜ਼ਿਲ੍ਹੇ ਦੀ ਗੱਲ ਕਰ ਲਈਏ।
ਹੂੰ ਹੂੰ ਬਿਲਕੁਲ।
ਪਿਛਲੇ ਥੋੜੇ ਦਿਨਾਂ ਦੇ ਵਿੱਚ media ਤੇ ਤਿੰਨ ਹਮਲੇ ਹੋ ਚੁੱਕੇ ਨੇ।
ਹੂੰ
ਤਲਵਾੜੇ ਦੇ ਵਿੱਚ ਇੱਕ ਰੋਜ਼ਾਨਾ ਸਪੋਕਸਮੈਨ ਦੇ ਪੱਤਰਕਾਰ ਤੇ ਮਾਈਨਿੰਗ ਮਾਫੀਆ ਵੱਲੋਂ ਹਮਲਾ ਕੀਤਾ ਜਾਂਦਾ ਹੈ।
ਹੂੰ
ਉਸ ਤੋਂ ਪਹਿਲਾਂ ਮਾਈਨਿੰਗ ਮਾਫੀਆ ਵੱਲੋਂ ਮੈਨੂੰ ਧਮਕੀ ਦਿੱਤੀ ਜਾਂਦੀ ਹੈ, ਹਨਾ, ਤੈਨੂੰ ਮਾਰ ਦਿਆਂਗੇ, ਇਸ ਤਰ੍ਹਾਂ ਕਰ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ।
ਹਾਂਜੀ। ਹੂੰ
ਤੀਜਾ, ਉੱਥੋਂ ਹੀ ਦਸੂਹਾ ਤੋਂ ਵਿਧਾਇਕ ਨੇ ਕਰਮਵੀਰ ਘੁੰਮਣ, ਉਸਦੇ ਪਿਤਾ ਤੇ ਉਸਦੇ ਭਰਾ ਵੱਲੋਂ media ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਜਿਹੜੀ ਵੀਡੀਓ ਵੀ ਵਾਇਰਲ ਹੋਈ ਹੈ, ਪਿਤਾ ਵੱਲੋਂ ਤਾਂ ਨਹੀਂ, ਭਰਾ ਵੱਲੋਂ ਬਦਸਲੂਕੀ ਕੀਤੀ ਜਾਂਦੀ ਹੈ, media ਦਾ ਮੋਬਾਈਲ ਖੋਹ ਲਿਆ ਜਾਂਦਾ ਹੈ।
ਹੂੰ ਹੂੰ
media ਨੂੰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਹੈ। media ਇਕਜੁੱਟ ਹੋ ਜਾਵੇ ਨਾ, ਕਿਸੇ ਪ੍ਰਸ਼ਾਸਨਿਕ ਅਫਸਰ ਦੀ, ਕਿਸੇ ਲੀਡਰ ਦੀ, ਚਾਹੇ ਉਹ ਕੈਬਨਿਟ ਮੰਤਰੀ ਹੋਵੇ, ਚਾਹੇ ਉਹ ਐਮਐਲਏ ਹੋਵੇ, ਚਾਹੇ ਉਹ ਮੁੱਖ ਮੰਤਰੀ ਹੋਵੇ, ਕਿਸੇ ਦੀ ਜ਼ਰੂਰਤ ਨਹੀਂ ਉਹ media ਵੱਲ ਅੱਖ ਚੱਕ ਜਾਵੇ।
ਹੂੰ ਹੂੰ
ਪਰ media ਹੀ media ਦੀਆਂ ਲੱਤਾਂ ਵੱਢ ਰਿਹਾ ਜੀ।
ਬਿਲਕੁਲ। ਹੂੰ
ਸਾਡੇ ਵਰਗਾ ਕੋਈ ਬੇਵਕੂਫ ਕੋਸ਼ਿਸ਼ ਕਰਦਾ ਨਾ ਕਿ ਚਲੋ ਆਪਾਂ ਇਕਜੁੱਟ ਕਰਨ ਦੀ ਕੋਸ਼ਿਸ਼ ਕਰ ਲਈਏ, ਤਾਂ ਨਹੀਂ, ਉਹ ਚਾਰ ਜਣੇ ਹੋਰ ਆ ਜੂਗੇ, ਹਾਂ ਛੱਡ ਤੂੰ ਚੇਤਨ ਤੋਂ ਕੀ ਲੈਣਾ, ਉਹ ਤਾਂ YouTube ਵਾਲਾ, ਉਹਦਾ ਕਿਹੜਾ YELLOW CARD ਬਣਿਆ।
ਹੂੰ ਹੂੰ ਜੀ
ਇਸ ਤਰ੍ਹਾਂ ਮਤਲਬ ਕਿ ਲੱਤਾਂ ਖਿੱਚਣ ਵਾਲੇ ਪੱਤਰਕਾਰ ਕੰਮ ਕਰਦੇ ਨੇ।
ਜੀ
ਇਹੀ ਕਾਰਨ ਹੈ ਕਿ ਅੱਜ media ਜਿਹੜਾ media ਤੇ ਜਿਹੜਾ ਉਹ ਰਾਜਨੀਤਿਕ ਲੋਕਾਂ ਵੱਲੋਂ ਜੁੱਤੀਆਂ ਪੈ ਰਹੀਆਂ ਨੇ ਜੀ। ਮਾਫੀ ਚਾਹੁੰਦਾ ਮੈਂ ਇਦਾਂ ਦੀ ਸ਼ਬਦਾਵਲੀ ਵਰਤ ਰਿਹਾ, ਮੈਂ ਮਾਫੀ ਚਾਹੁੰਦਾ ਤੁਹਾਡੇ ਕੋਲ ਜੀ।
ਜੀ ਪਰ ਚੇਤਨ ਜੀ, ਇੱਕ ਨਾ YELLOW CARD ਦਾ ਬੜਾ ਰੌਲਾ ਚੱਲਦਾ ਕਿ ਨਹੀਂ ਇਹ ਤੇ ਇਹਦਾ ਇਹ ਕਾਹਦੇ ਪੱਤਰਕਾਰ ਆ, ਇਹਨਾਂ ਕੋਲ ਕਿਹੜਾ YELLOW CARD ਆ? ਕੀ ਗੱਲ, YELLOW CARD ਵਾਲੇ ਪੱਤਰਕਾਰ ਹੋ ਸਕਦੇ ਨੇ, ਬਾਕੀ ਕੋਈ ਪੱਤਰਕਾਰ ਨਹੀਂ? ਚਾਹੇ ਉਹ ਆਪਣੀ ਸ਼ਿੱਦਤ ਨਾਲ ਕੰਮ ਕਰਦਾ ਹੋਵੇ, ਸੱਚ ਨੂੰ ਸੱਚ ਕਹਿੰਦਾ ਹੋਵੇ, ਪਰ ਇਹ ਕਹਿੰਦਾ ਕਿ ਲੈ ਇਹ ਕਾਹਦਾ ਪੱਤਰਕਾਰ, ਤਾਂ YELLOW CARD ਹੀ ਹੈ ਨਹੀਂ।
ਦੇਖੋ, YELLOW CARD ਨੂੰ ਤਾਂ ਇੱਕ ਹਊਆ ਹੀ ਬਣਾਤਾ, ਇਹ ਆਮ ਲੋਕਾਂ ਨੇ ਨਹੀਂ ਬਣਾਇਆ, ਇਹ ਪੱਤਰਕਾਰਾਂ ਨੇ ਹੀ ਬਣਾਇਆ ਜੀ।
ਜੀ। ਹੂੰ ਹੂੰ
ਪੱਤਰਕਾਰਾਂ ਦੀਆਂ ਜੜ੍ਹਾਂ ਵੱਢਣ ਵਾਲੇ ਕੋਈ ਹੋਰ ਨਹੀਂ, ਕੋਈ ਆਮ ਲੋਕ ਨਹੀਂ, ਕੋਈ ਰਾਜਨੀਤਿਕ ਲੀਡਰ ਨਹੀਂ, ਉਹ ਪੱਤਰਕਾਰ ਹੀ ਆ ਜੀ।
ਹੂੰ ਹੂੰ
ਜਿਹੜੇ ਪੁਰਾਣੇ ਜੰਮ ਕੇ ਬੈਠੇ ਨੇ, ਸਾਰੇ ਨਹੀਂ।
ਜੀ।
ਮੈਨੂੰ ਬਹੁਤ ਸਾਰਿਆਂ ਦੇ ਫੋਨ ਆਉਂਦੇ ਨੇ, ਮੈਨੂੰ ਜਿਹੜੇ ਥਾਪੜਾ ਦਿੰਦੇ ਨੇ, ਸ਼ਾਬਾਸ਼ ਬੇਟਾ, ਸ਼ਾਬਾਸ਼ ਪੁੱਤ, ਵਧੀਆ ਕੰਮ ਕਰਦਾ, ਹੋਰ ਅੱਗੇ ਵੱਲ ਵੱਧ।
ਹੂੰ ਹੂੰ ਹੂੰ
ਸਾਨੂੰ ਕਿਤੇ ਉਹ ਫੀਲਡ ਵਿੱਚ ਮਿਲਦੇ ਨੇ, ਅਸੀਂ ਦੌੜ ਕੇ ਉਹਨਾਂ ਦੇ ਪੈਰੀ ਵੀ ਹੱਥ ਪੈਰੀ ਹੱਥ ਵੀ ਲਾਈਦਾ। ਪਰੰਤੂ ਕੁਝ ਕੁ ਪੱਤਰਕਾਰ ਇਸ ਤਰ੍ਹਾਂ ਦੇ ਨੇ, ਉਹ ਜਿਹੜੇ ਬਸ ਇੱਕ ਉਹ ਜੋਂਕ ਵਾਂਗੂ ਚਿੰਬੜੇ ਨਹੀਂ ਹੁੰਦੇ ਕਿ ਅਸੀਂ ਇਸ ਕਿੱਤੇ ਦੇ ਵਿੱਚ ਰਹੀਏ, ਕੋਈ ਨਵਾਂ ਨਾ ਜੰਮ ਪਵੇ।
ਹੂੰ ਹੂੰ ਜੀ ਜੀ ਜੀ।
ਕਿਉਂ ਭਾਈ ਤੁਸੀਂ ਠੇਕਾ ਲੈ ਲਿਆ? ਆ ਗਈ YELLOW CARD ਦੀ ਗੱਲ, ਜਦੋਂ ਉਹਨਾਂ ਦੇ ਕੋਲ ਕੋਈ ਸਵਾਲ ਨਹੀਂ ਹੁੰਦਾ, ਕੋਈ ਕੰਮ ਕਰ ਨਹੀਂ ਹੁੰਦਾ, ਉਹ YELLOW CARD ਦਾ ਮੁੱਦਾ ਚੱਕ ਲੈਂਦੇ ਨੇ, ਚਾਹੇ ਉਹ ਪ੍ਰਸ਼ਾਸਨ ਮੋਹਰੇ ਹੁੰਦੇ ਨੇ, ਚਾਹੇ ਉਹ ਆਮ ਲੋਕਾਂ ਦੇ ਵਿੱਚ ਹੁੰਦੇ ਨੇ।
ਹੂੰ ਬਿਲਕੁਲ।
ਮੈਂ ਇੱਕ ਐਗਜ਼ਾਮਪਲ ਦਿਆਂਗਾ, ਜਗਦੀਪ ਸਿੰਘ ਥਲੀ ਨੇ, ਪੱਤਰਕਾਰ ਪੰਜਾਬ ਦੇ ਬੜੇ ਨਾਮੀ ਪੱਤਰਕਾਰ ਨੇ, ਉਹ ਢਾਬਾ ਇੱਕ ਲੁੱਟ ਖਸੁੱਟ ਕਰਦਾ ਸੀ ਲੋਕਾਂ ਦੀ।
ਜੀ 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 ਬਿਲਕੁਲ। ਫਗਵਾੜੇ ਦੇ ਵਿੱਚ।
ਉਹਨਾਂ ਨੇ ਉਹ ਸਕੈਮ ਫੜ ਲਿਆ ਤੇ ਉੱਥੇ ਢਾਬੇ ਦਾ ਮਾਲਕ ਆਇਆ, ਕਹਿੰਦਾ ਆਪਣਾ YELLOW CARD ਦਿਖਾ।
ਹੂੰ ਹੂੰ
ਮੈਂ ਢਾਬੇ ਵਾਲੇ ਨੂੰ ਮੈਂ ਇਹ ਸਵਾਲ ਪੁੱਛਦਾ ਕਿ ਜਦੋਂ ਤੂੰ ਲੋਕਾਂ ਨੂੰ ਆਪਣਾ ਮੈਨੂ ਮੈਨੂ ਦੇਣ ਜਾਂਦਾ ਉੱਥੇ ਢਾਬੇ ਤੈਨੂੰ ਉਹ ਪੁੱਛਦੇ ਨੇ ਤੂੰ ਕੀ ਬਣਾਇਆ ਜੀ, ਪਹਿਲਾਂ ਆਪਣੀ ਵੀਡੀਓ ਦਿਖਾ ਕਿੱਦਾਂ ਤੂੰ ਸਬਜ਼ੀਆਂ ਬਣਾਈਆਂ, ਤੂੰ ਮਾਸਟਰ ਸ਼ੈਫ ਦਾ ਕੋਰਸ ਕੀਤਾ ਜਿਹੜਾ ਤੂੰ ਇੱਥੇ ਢਾਬਾ ਖੋਲ ਕੇ ਬੈਠਾ, ਤੂੰ ਆਪਣਾ ਫੂਡ ਲਾਇਸੈਂਸ ਲਿਆ, ਲੋਕ ਦੇਖਦੇ ਨੇ।
ਹੂੰ ਹੂੰ ਹਾਂ ਹਾਂ ਜੀ। ਹੂੰ ਹੂੰ ਜੀ।
ਕਿਉਂ ਇਹ ਨੌਬਤ ਪੈਦਾ ਹੋ ਗਈ? ਇਹ ਪੱਤਰਕਾਰਾਂ ਦੀ ਆਪਣੀ ਏਕਤਾ ਨਹੀਂ ਹੈ, ਪੱਤਰਕਾਰਾਂ ਦੀ ਏਕਤਾ ਨਹੀਂ ਹੈ।
ਹੂੰ
ਇਸੇ ਕਰਕੇ ਜਦੋਂ ਕਿਸੇ ਦਾ ਮੁਕਾਬਲਾ ਨਹੀਂ ਹੁੰਦਾ, ਉਹਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦੇ ਨੇ, ਪੀਲੇ ਕਾਰਡ ਦਾ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਨੇ।
ਜੀ ਜੀ ਜੀ।
ਪੀਲਾ ਕਾਰਡ ਕੀ ਹੁੰਦਾ? ਜਿਹੜਾ ਸਰਕਾਰੀ ਚਾਟੂਕਾਰ ਹੈ, ਆਪ ਪ੍ਰਸ਼ਾਸਨ ਦੀਆਂ, ਅਫਸਰਾਂ ਦੀਆਂ, ਲੀਡਰਾਂ ਸ਼ੀਡਰਾਂ ਦੀਆਂ ਜਿਹੜੀਆਂ ਜੁੱਤੀਆਂ ਚੱਟਦਾ, ਉਹਨਾਂ ਦੀ ਚਾਪਲੂਸੀ ਕਰਦਾ ਪੱਤਰਕਾਰ, ਉਹਨਾਂ ਦੇ YELLOW CARD ਬਣੇ ਹੋਆ।
ਹੂੰ ਹੂੰ ਜੀ
ਜਾਂ ਕੁਝ ਹਦਾਇਤਾਂ ਪੂਰੀਆਂ ਕਰਨੀਆਂ ਹੁੰਦੀਆਂ ਨੇ, ਜਿਹੜੇ ਸਾਡੇ ਵਰਗੇ ਸਰਕਾਰ ਨੂੰ ਸ਼ੀਸ਼ਾ ਦਿਖਾਉਂਦੇ ਨੇ, ਸਾਡਾ ਬਣੂਗਾ ਕਦੇ YELLOW CARD?
ਜੀ ਬਿਲਕੁਲ।
ਸਾਡਾ ਕਦੇ ਵੀ ਨਹੀਂ ਬਣ ਸਕਦਾ ਜੀ YELLOW CARD.
ਜੀ ਜੀ।
ਏਡੇ ਸੀਨੀਅਰ ਪੱਤਰਕਾਰ ਨੇ, ਮੈਂ ਉਂਗਲਾਂ ਤੇ ਅਨੇਕਾਂ ਪੱਤਰਕਾਰ, ਸੀਨੀਅਰ ਪੱਤਰਕਾਰ ਗਿਣਾ ਸਕਦਾ, ਜਿਹੜਾ ਜੋ YELLOW CARD ਨੂੰ ਕਦੇ ਦੇਖਦੇ ਹੀ ਨਹੀਂ।
ਹੂੰ
ਕਿ ਪੱਤਰਕਾਰਾਂ ਦਾ ਲੈਵਲ ਅੱਜ ਇਹੀ ਰਹਿ ਗਿਆ YELLOW CARD ਜੋਗਾ ਕਿ ਅਸੀਂ ਭਾਜੀ ਟੋਲ ਪਲਾਜ਼ਾ ਤੋਂ ਫ੍ਰੀ ਲੰਘਣਾ YELLOW CARD ਦਿਖਾ ਕੇ।
ਬਿਲਕੁਲ।
ਕਿਹੜੀ YELLOW CARD ਦੀ ਹੋਰ ਮਹਾਨਤਾ ਜੀ ਇੰਨੇ ਕੁ?
ਹੂੰ ਬਿਲਕੁਲ।
ਹਰ ਇੱਕ ਬੰਦਾ, ਚਾਹੇ ਆਮ ਬੰਦਾ, ਉਹ ਵੀ ਪੱਤਰਕਾਰ ਆ ਜਿਹਦੇ ਹੱਥ ਦੇ ਵਿੱਚ ਉਹ ਮੋਬਾਈਲ ਆ, ਜੇਕਰ ਉਹ ਹੱਕ ਸੱਚ ਨੂੰ ਉਹ ਦਿਖਾ ਰਿਹਾ, ਸਾਨੂੰ ਹੱਕ ਮਿਲਦਾ, ਅਸੀਂ ਜਿਹਨੂੰ ਮਰਜ਼ੀ ਜਿੱਥੇ ਕੋਈ ਧੱਕਾ ਹੁੰਦਾ ਅਸੀਂ ਰਿਕਾਰਡ ਕਰ ਸਕਦੇ ਹਾਂ ਜੀ।
ਬਿਲਕੁਲ। ਜੀ ਜੀ ਬਿਲਕੁਲ।
ਬਿਲਕੁਲ।
ਚੇਤਨ, ਜਿੱਦਾਂ ਤੁਸੀਂ ਕਿਹਾ ਕਿ ਤੁਹਾਨੂੰ ਵੀ ਕ੍ਰੈਸ਼ਨ ਯੂਨੀਅਨ ਵੱਲੋਂ ਕਾਫੀ ਧਮਕੀਆਂ ਆਉਂਦੀਆਂ ਤੇ ਹੋਰ ਵੀ ਪੱਤਰਕਾਰਾਂ ਤੇ ਆਪਾਂ ਦੇਖਦੇ ਹਾਂ ਕਿ ਹਮਲੇ ਹੋਏ ਨੇ, ਕਦੀ ਤਾਂ ਆਮ ਆਦਮੀ ਪਾਰਟੀ ਪੱਤਰਕਾਰਾਂ ਨੂੰ ਨਾਲ ਲੈ ਕੇ ਤੁਰਦੀ ਸੀ, media ਨਾਲ ਲੈ ਕੇ, ਅੱਜ ਆਮ ਆਦਮੀ ਪਾਰਟੀ ਨੇ ਪੱਤਰਕਾਰ ਕਿਉਂ ਚੁੱਭਣ ਲੱਗ ਗਏ ਜੀ?
ਦੇਖੋ, ਦਸੂਹੇ ਦੀ ਗੱਲ ਆ, ਦਸੂਹੇ ਦੇ ਪੱਤਰਕਾਰ ਤੇ ਜਿਹੜਾ ਉਹ ਹਮਲਾ ਹੁੰਦਾ ਮਾਈਨਿੰਗ ਮਾਫੀਆ ਵੱਲੋਂ, ਉਸ ਤੋਂ ਪਹਿਲਾਂ ਮੈਨੂੰ threat ਆਉਂਦੇ ਨੇ।
ਜੀ। ਹੂੰ
ਜਦੋਂ ਮੈਂ ਇੱਕ ਪੋਲ ਖੋਲਦਾ, ਨਜਾਇਜ਼ ਮਾਈਨਿੰਗ ਚੱਲਦੀ ਆ ਜੀ ਇਹ ਹਲਕਾ ਦਸੂਹਾ ਮੁਕੇਰੀਆਂ ਦੇ ਵਿੱਚ, ਤਾਂ ਉੱਥੇ ਹੀ ਫਿਰ media ਕਵਰੇਜ, ਜਦੋਂ ਇੱਕ ਕਾਂਗਰਸ ਤੇ ਝਾੜੂ ਵਾਲਿਆਂ ਦੀ ਆਪਸੀ ਤਕਰਾਰ ਹੁੰਦੀ ਹੈ ਤੇ media ਉਹਨੂੰ ਕਵਰੇਜ ਕਰ ਰਿਹਾ ਹੁੰਦਾ ਤੇ ਵਿਧਾਇਕ ਦੇ ਭਰਾ ਵੱਲੋਂ ਮੋਬਾਈਲ ਖੋਲਿਆ ਜਾਂਦਾ, ਤੇ ਇੱਥੋਂ ਤੱਕ ਮੈਨੂੰ ਜਿਹੜੀ ਜੋ ਮੈਨੂੰ ਸੂਚਨਾ ਮਿਲੀ ਹੈ ਕਿ ਬਾਂਹ ਪੱਤਰਕਾਰ ਤੱਕ ਦੀ ਮਰੋੜੀ ਜਾਂਦੀ ਆ।
ਹੂੰ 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 ਹੂੰ
ਭਾਜੀ ਪੱਤਰਕਾਰ ਗਏ ਕਿੱਥੇ ਉਹ ਪੱਤਰਕਾਰ?
ਹੂੰ
ਸਾਰੇ ਜ਼ਿਲ੍ਹੇ ਦੇ ਇਕਜੁੱਟ ਹੋ ਜਾਣ, ਸਾਰੇ ਧਿਆਨ ਨਾਲ ਸੁਣ ਲਿਓ, ਪੱਤਰਕਾਰ ਇਕਜੁੱਟ ਹੋ ਜਾਣ, ਇੱਕ ਵਾਰ ਕਹਿ ਦੇਣ ਅਸੀਂ ਪ੍ਰਸ਼ਾਸਨਿਕ ਖਬਰਾਂ ਨਹੀਂ ਕਰਨੀਆਂ, ਸਰਕਾਰ ਦੀਆਂ ਖਬਰਾਂ ਨਹੀਂ ਕਰਨੀਆਂ, ਜਦ ਤੱਕ ਕਿ ਮਾਫੀ ਨਹੀਂ ਮੰਗਦੇ।
ਹੂੰ ਜੀ ਜੀ
ਚਾਹੇ ਉਹ ਐਸਐਸਪੀ ਆ, ਚਾਹੇ ਡੀਸੀ ਆ, ਚਾਹੇ ਖੁਦ ਮੰਤਰੀ ਸ਼ੰਤਰੀ ਐਮਐਲਏ ਆ, ਉਹ ਨਾ ਨੱਕ ਰਗੜਦਾ ਪੱਤਰਕਾਰਾਂ ਤੱਕ ਪਹੁੰਚੇ ਤਾਂ ਤੁਸੀਂ ਮੇਰਾ ਨਾਮ ਪਟਾ ਦਿਓ।
ਹੂੰ ਜੀ
ਪਰ ਕਮੀ ਕਿੱਥੇ ਆ? ਪੱਤਰਕਾਰਾਂ ਦੀ ਆਪਸੀ ਇਕਜੁੱਟਤਾ ਹੈ ਨਹੀਂ ਉਹ ਜੀ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵੱਲ ਤੁਰਿਓ ਵਾ ਜੀ, ਇਹਦਾ YELLOW CARD ਹੈ ਨਹੀਂ, ਇਹਦਾ ਪਿੰਕ ਕਾਰਡ ਹੈ ਨਹੀਂ।
ਹੂੰ ਜੀ
ਦੇਖੋ ਕਾਰਡ ਕਹਿੰਦੇ ਦੇਖਣਾ, ਤੁਸੀਂ ਲੋਕਾਂ ਦੇ ਕੰਮ ਕਰਵਾਓ, ਤੁਸੀਂ ਲੋਕ ਹਿੱਤਾਂ ਦੀ ਗੱਲ ਕਰੋ, ਤੁਸੀਂ ਨਿਰਪੱਖਤਾ ਦੇ ਨਾਲ ਗੱਲਬਾਤ ਕਰੋ, ਨਿਡਰ ਹੋ ਕੇ ਗੱਲਬਾਤ ਕਰੋ।
ਹੂੰ
YELLOW CARD ਕੋਈ ਜੇਬਾਂ ਚੋਂ ਕੱਢ ਕੇ ਨਹੀਂ ਦੇਖਦਾ, ਲੋਕ ਸ਼ਕਲਾਂ ਦੇਖਦੇ ਨੇ ਕਿਹੜਾ ਪੱਤਰਕਾਰ ਸੱਚ ਬੋਲਦਾ ਤੇ ਕਿਹੜਾ ਨਹੀਂ।
ਹੂੰ
ਇਸ ਕਰਕੇ ਮੈਂ media ਵਾਲਿਆਂ ਨੂੰ ਕਹਿਣਾ ਚਾਹਾਂਗਾ ਬੜੇ ਸਿੱਧੇ ਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿ ਹਜੇ ਵੀ ਇਕਜੁੱਟਤਾ ਦਿਖਾ ਲਓ।
ਬਿਲਕੁਲ
ਇਕਜੁੱਟਤਾ ਨਹੀਂ ਦਿਖਾਓਗੇ, ਉਹ ਦਿਨ ਦੂਰ ਨਹੀਂ ਜਦੋਂ ਸ਼ਰੇਆਮ ਲੀਡਰਾਂ ਨੇ ਜੁੱਤੀਆਂ ਮਾਰਿਆ ਕਰਨੀਆਂ ਪੱਤਰਕਾਰਾਂ ਦੇ, ਜਿੱਦਾਂ ਦਾ ਤਲਵਾੜੇ ਦਸੂਹੇ ਦੇ ਵਿੱਚ ਹਾਲ ਹੋਇਆ।
ਬਿਲਕੁਲ
ਮੈਂ ਇੱਥੇ ਇੱਕ ਹੋਰ ਵੀ ਬੇਨਤੀ ਕਰਾਂਗਾ, ਜਿਹੜੇ ਸਾਡੇ ਪੁਰਾਣੇ ਪੱਤਰਕਾਰ ਨੇ, ਸੀਨੀਅਰ ਪੱਤਰਕਾਰ ਨੇ, ਸਾਨੂੰ ਸਾਰਿਆਂ ਨੂੰ ਜ਼ਿਲ੍ਹੇ ਪੱਧਰ ਤੇ ਇੱਕ ਜਥੇਬੰਦੀ ਦਾ ਜਿਹੜਾ ਉਹ ਐਲਾਨ ਕਰਨਾ ਚਾਹੀਦਾ।
ਹੂੰ
ਇੱਕ ਜਥੇਬੰਦੀ ਸਾਨੂੰ ਇੱਕ ਬਣਾਉਣੀ ਚਾਹੀਦੀ ਆ।
ਹੂੰ
ਇਹ ਨਹੀਂ ਕਿ hoshiarpur ਵਾਲੇ ਅਲੱਗ ਆ, ਦਸੂਹੇ ਵਾਲਿਆਂ ਦੀ ਅਲੱਗ ਆ, ਮੁਕੇਰੀਆਂ ਵਾਲਿਆਂ ਦੀ ਅਲੱਗ ਆ, ਇੱਕ ਜ਼ਿਲ੍ਹਾ ਪੱਧਰੀ ਬਣਾਉਣੀ ਚਾਹੀਦੀ ਆ।
ਜੀ
ਪਰ ਜਿਹੜਾ ਵੀ ਉਸ ਵਿੱਚ ਪ੍ਰਧਾਨ ਬਣੇ, ਕੋਈ ਵੀ ਅਹੁਦੇਦਾਰ ਬਣੇ, ਉਹ ਬਿਨਾਂ ਨਿਰਪੱਖਤਾ ਤੋਂ, ਬਿਨਾਂ ਭੇਦਭਾਵ ਤੋਂ, ਬਿਨਾਂ ਕਿਸੇ ਡਰ ਭੈ ਤੋਂ ਸਾਥ ਦੇਵੇ, ਆਪਣੇ media ਦਾ ਪੱਤਰਕਾਰ ਦਾ ਸਾਥ ਦੇਵੇ।
ਹੂੰ ਜੀ
ਜੇਕਰ ਕਿਸੇ ਪੱਤਰਕਾਰ ਨਾਲ ਕੋਈ ਧੱਕਾ ਹੁੰਦਾ, ਸਾਰੇ ਜਦੋਂ ਹਿੱਕ ਡਾ ਕੇ ਖੜੇ ਹੋ ਜਾਣਗੇ, ਕਿਸੇ ਦੀ ਜ਼ਰੂਰਤ ਨਹੀਂ ਕਿ ਪੱਤਰਕਾਰ ਨੂੰ ਹੱਥ ਲਾ ਜਾਣ ਜਾਂ ਪੱਤਰਕਾਰ ਨੂੰ ਇਨਸਾਫ ਨਾ ਦੇ ਸਕਣ। ਜੀ
ਜੀ ਚੇਤਨ ਜੀ, ਅੱਜ ਦਾ ਸਮਾਂ ਹੈ ਕਿ ਪੱਤਰਕਾਰਾਂ ਨੂੰ ਧਮਕੀਆਂ ਆਉਂਦੀਆਂ ਨੇ, ਆਏ ਦਿਨ ਪਰਚਾ ਹੋ ਜਾਂਦਾ। ਕੀ ਇਹ ਆਮ ਆਦਮੀ ਪਾਰਟੀ ਵਿੱਚ ਜ਼ਿਆਦਾ ਇਹ ਚੀਜ਼ ਨੂੰ ਗਰੋ ਹੋਇਆ ਕਿ ਪਹਿਲੇ ਦੀਆਂ ਸਰਕਾਰਾਂ ਵੇਲੇ ਵੀ ਇਹ ਕੁਝ ਹੁੰਦਾ ਸੀਗਾ?
ਦੇਖੋ, ਮੈਂ ਪਹਿਲੀਆਂ ਸਰਕਾਰਾਂ ਵੇਲੇ ਵੀ ਸੁਣਿਆ ਸੀ, ਪਰ ਹੁਣ ਜੋ ਅੱਜ ਦੇ ਮੌਜੂਦਾ ਹਾਲਾਤ ਆ, ਕਈਆਂ ਨੂੰ ਲੱਗਦਾ ਹੋਊਗਾ ਕਿ ਇਹ ਆਮ ਆਦਮੀ ਪਾਰਟੀ ਨੂੰ ਹੀ ਭੰਡਦੇ ਆ ਹਰ ਵੇਲੇ।
ਜੀ ਹੂੰ ਬਿਲਕੁਲ
ਸਾਡੀ ਕੋਈ ਮਨਸ਼ਾ ਨਹੀਂ, ਅਸੀਂ ਤਾਂ ਕਹਿੰਦੇ ਕੰਮ ਚੱਜ ਦੇ ਕਰੋ, ਸਾਨੂੰ ਮੌਕਾ ਹੀ ਨਾ ਦਿਓ।
ਹੂੰ
ਜੇਕਰ ਅਸੀਂ ਗਲਤ ਭੰਡਦੇ ਹਾਂ ਤਾਂ ਅਸੀਂ ਕਿਤੇ, ਪ੍ਰੀਤ ਜੀ ਮੈਂ ਤੁਹਾਡੇ ਖਿਲਾਫ ਕਿਤੇ ਗਲਤ ਸ਼ਬਦਾਵਲੀ ਵਰਤਦੇ ਹਾਂ, ਤੁਹਾਡੇ ਤੋਂ ਰਾਈਟਸ ਆ, ਤੁਸੀਂ ਕਾਨੂੰਨ ਦਾ ਸਹਾਰਾ ਲੈ ਕੇ ਮੇਰੇ ਕਾਨੂੰਨ ਮੁਤਾਬਕ ਮੇਰੇ ਤੇ ਕਾਰਵਾਈ ਕਰ ਸਕਦੇ ਹੋ।
ਹੂੰ ਜੀ
ਸਾਨੂੰ ਵੀ ਕਾਨੂੰਨ ਦਾ ਡਰ ਭੈ ਵਾ, ਅਸੀਂ ਵੀ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ, ਮਰਿਆਦਾ ਦੇ ਵਿੱਚ ਰਹਿ ਕੇ ਇਹਨਾਂ ਨੂੰ ਸ਼ੀਸ਼ਾ ਦਿਖਾਉਂਦੇ ਆ ਜਾਂ ਇਹਨਾਂ ਦੀ ਆਲੋਚਨਾ ਕਰਦੇ ਆ। ਠੀਕ ਹੈ, ਠੀਕ ਹੈ ਜੀ।
ਜੀ ਜੀ
ਪਰ ਦੇਖੋ, ਆਮ ਆਦਮੀ ਪਾਰਟੀ ਦੇ ਵਿੱਚ ਉਹ ਬਠਿੰਡੇ ਵਾਲੇ ਮਨਿੰਦਰਜੀਤ ਸਿੰਘ ਸਿੱਧੂ ਤੇ ਪਰਚਾ ਹੁੰਦਾ, ਉਹ ਐਫ ਆਈ ਆਰ ਰੱਦ ਕਰ ਦਿੱਤੀ ਜਾਂਦੀ ਹੈ।
ਜੀ ਬਿਲਕੁਲ
ਫਿਰ ਇੱਕ ਹੋਰ ਇੱਕ ਚੈਨਲ ਆ, ਪਤਾ ਨਹੀਂ ਫਿਰੋਜ਼ਪੁਰ ਵੱਲੋਂ ਕਿ ਕਿੱਥੇ, ਉਸ ਪੱਤਰਕਾਰ ਤੇ ਪਰਚਾ ਪਰਚਾ ਆਮ ਆਦਮੀ ਪਾਰਟੀ ਦੀ ਸਰਕਾਰ ਕਰਾ ਦਿੰਦੀ ਆ।
ਹੂੰ ਜੀ ਜੀ
ਉਹ ਵੀ ਮਾਮਲੇ ਦਾ ਪਤਾ ਨਹੀਂ ਹਲੇ ਕੀ ਬਣਿਆ, ਕੋਈ ਕੀ ਨਹੀਂ ਬਣਿਆ, ਹਲੇ ਤੱਕ ਕੋਈ ਏਡੀ ਪ੍ਰੋਪਰ ਮੈਨੂੰ ਜਾਣਕਾਰੀ ਨਹੀਂ ਆ।
ਜੀ ਜੀ ਹੂੰ
ਉਸ ਤੋਂ ਬਾਅਦ ਆਪਾਂ ਦਸੂਹੇ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਵਾਲੇ ਇੱਥੇ ਤੇ ਉਹ ਵਿਧਾਇਕ ਦੇ ਭਰਾ ਤੇ ਭਰਾ ਨੇ ਮੋਬਾਈਲ ਖੋਲੇ, ਧਮਕੀਆਂ ਦੇ ਦਿੱਤੀਆਂ।
ਹੂੰ ਹੂੰ
ਸਾਡੇ hoshiarpur ਤੋਂ ਵਿਧਾਇਕ ਤੇ ਸਾਬਕਾ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ media ਨੂੰ ਧਮਕੀ ਦੇ ਦਿੱਤੀ ਸੀ, ਅਸੀਂ ਕਾਰਵਾਈ ਕਰਾਂਗੇ ਇਹ media ਤੇ, ਜਦੋਂ media ਨੇ ਇਹਨਾਂ ਦੀ ਕੁੰਡੀ ਫੜਦੇ ਸੀਗੀ ਬਿਜਲੀ ਚੋਰੀ ਦੀ, ਹੈ ਨਾ, ਸਰਕਾਰੀ ਸਮਾਗਮ ਦੌਰਾਨ।
ਅੱਛਾ ਜੀ, ਹਾਂਜੀ ਜੀ
ਤਾਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਹਜ਼ਾਰ ਬਾਈ ਤੋਂ ਪਹਿਲਾਂ media ਤੋਂ ਪੁੱਛੇ ਬਿਨਾਂ ਤੁਰਦੀ ਨਹੀਂ ਸੀ ਕਿ ਅਸੀਂ ਉੱਥੇ ਆਣਾ, ਆਜੋ ਸਾਡੀ ਕਵਰੇਜ ਕਰਦੇ, ਅਸੀਂ ਹੁਣ ਚੱਲੀਏ ਜਾਂ ਨਹੀਂ।
ਜੀ ਜੀ
ਅੱਜ ਇਹੀ media ਜਦੋਂ ਆਮ ਆਦਮੀ ਪਾਰਟੀ ਨੂੰ ਇਹ ਸ਼ੀਸ਼ਾ ਦਿਖਾ ਰਿਹਾ, ਸੱਚ ਦੱਸ ਰਿਹਾ, ਆਲੋਚਨਾ ਕਰ ਰਿਹਾ, ਤੇ media ਤੇ ਪਰਚੇ ਹੋ ਰਹੇ ਨੇ, media ਤੇ ਹਮਲੇ ਹੋ ਰਹੇ ਨੇ।
ਜੀ
ਇਹ ਸਭ ਇਹ ਕਿੱਥੋਂ ਦੀ ਇਹ ਆਜ਼ਾਦੀ ਹੈ ਜੀ? ਇਹ ਕੋਈ ਕੋਈ media, ਕੋਈ ਅਦਾਰਾ, ਕੋਈ ਨਿਰਪੱਖ ਹੋ ਕੇ ਉਹ ਕੰਮ ਜਿਹੜਾ ਕਰ ਸਕੇ।
ਜੀ
ਜੇ ਕੋਈ ਨਿਰਪੱਖਤਾ ਦਿਖਾਉਂਦਾ ਤਾਂ ਉਸ ਨੂੰ ਧਮਕੀਆਂ ਆਉਂਦੀਆਂ ਨੇ ਜੀ।
ਜੀ
ਕੱਲ੍ਹ ਨੂੰ ਕਿਸੇ ਪੱਤਰਕਾਰ ਦਾ ਜਾਨੀ ਮਾਲੀ ਨੁਕਸਾਨ ਹੋ ਗਿਆ ਤਾਂ ਸਰਕਾਰ ਜ਼ਿੰਮੇਵਾਰੀ ਲੈਂਦੀ ਹੈ, ਪ੍ਰਸ਼ਾਸਨ ਜ਼ਿੰਮੇਵਾਰੀ ਲੈਂਦਾ।
ਜੀ ਬਿਲਕੁਲ
ਕੀ ਗੱਲ, ਪੱਤਰਕਾਰਾਂ ਦੇ ਪਰਿਵਾਰ ਨਹੀਂ ਹੈਗੇ?
ਇਸ ਕਰਕੇ ਇਹ ਜਿਹੜਾ ਸਾਰੋ ਸਾਰਾ ਦਾਰੋਮਦਾਰ ਹੈ, ਮੁੜ ਘਿੜ ਕੇ ਇਹ ਪੱਤਰਕਾਰਾਂ ਤੇ ਹੀ ਡਿੱਗਦਾ ਕਿ ਜਦ ਤੱਕ ਇਕਜੁੱਟਤਾ ਨਹੀਂ ਹੁੰਦੀ, ਇਕਜੁੱਟਤਾ ਦਾ ਵਿਖਾਵਾ ਨਹੀਂ ਕਰਦੇ, ਉਦੋਂ ਤੱਕ ਪੱਤਰਕਾਰਾਂ ਤੇ ਇਸੇ ਤਰ੍ਹਾਂ ਹਮਲੇ ਹੁੰਦੇ ਰਹਿਣਗੇ।
ਹੂੰ
ਪ੍ਰੀਤ ਜੀ,
ਬਿਲਕੁਲ। ਚੇਤਨ ਜੀ, ਇੱਕ ਪੱਤਰਕਾਰ ਦਾ ਦੂਜੇ ਪੱਤਰਕਾਰ ਦੇ ਲਈ ਕੀ ਫਰਜ਼ ਹੋਣਾ ਚਾਹੀਦਾ ਜਾਂ ਇਹ ਕਿਵੇਂ ਇਕਜੁੱਟ ਹੋ ਸਕਦੇ ਨੇ ਜੀ ਆਪਾਂ?
ਦੇਖੋ, ਫਰਜ਼ ਔਖੇ ਸੌਖੇ ਟਾਈਮ ਸਾਨੂੰ ਸਾਰਿਆਂ ਨੂੰ ਇਕਜੁੱਟ ਰਹਿਣਾ ਚਾਹੀਦਾ, ਕੰਮ ਆਪੋ ਆਪਣਾ।
ਜੀ।
ਠੀਕ ਆ, ਤੁਸੀਂ ਕਿਸੇ ਨਾਲ ਖਬਰਾਂ ਨਹੀਂ ਸ਼ੇਅਰ ਕਰਨੀਆਂ, ਠੀਕ ਹੈ।
ਹੂੰ
ਮੈਨੂੰ ਲੱਗਦਾ ਕਿ ਆਪਣਾ ਜਿਹੜਾ ਗਰੁੱਪਿਜ਼ਮ ਹੁੰਦਾ ਹਰ ਕੰਮ ਦੇ ਵਿੱਚ ਕਰ ਰੱਖਣਾ ਵੀ ਚਾਹੀਦਾ, ਜਿਹੜੀ ਸਾਡੀ ਮਿਹਨਤ ਆ, ਕਿਉਂਕਿ ਇੱਕ ਪੱਤਰਕਾਰ ਆ, ਫੋਰ ਐਗਜ਼ਾਮਪਲ ਤੁਸੀਂ ਹੋ, ਤੁਸੀਂ ਦੋ ਹਜ਼ਾਰ ਦਾ ਤੇਲ ਫੂਕ ਕੇ ਕਿਤੇ ਖਬਰ ਕਰਨ ਜਾਂਦੇ ਹੋ, ਮੇਰੇ ਵਰਗੇ ਘਰ ਬੈਠੇ ਨੂੰ ਤੁਸੀਂ ਖਬਰ ਦੇ ਦਿੰਦੇ ਹੋ।
ਹੂੰ ਬਿਲਕੁਲ। ਹੂੰ
ਠੀਕ ਆ, ਜਦੋਂ ਮੈਂ ਕਿਸੇ ਮੁਸ਼ਕਲ ਘੜੀ ਦੇ ਵਿੱਚ ਆ, ਮੈਂ ਨਹੀਂ ਫੀਲਡ ਦੇ ਵਿੱਚ ਨਿਕਲ ਸਕਦਾ, ਮੈਂ ਬਿਮਾਰ ਆ, ਮੇਰੇ ਘਰ ਦੇ ਵਿੱਚ ਕੋਈ ਦਿੱਕਤ ਆ, ਮੇਰਾ ਰਿਸ਼ਤੇਦਾਰੀ ਦੇ ਕਿਤੇ ਪ੍ਰੋਗਰਾਮ ਆ, ਕਿਤੇ ਜਾਣਾ, ਉਦੋਂ ਤਾਂ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਮੈਨੂੰ ਖਬਰ ਦਿਓ।
ਹੂੰ ਹੂੰ ਹੂੰ
ਜੇ ਤੁਸੀਂ ਕਹੋ ਕਿ ਪ੍ਰੀਤ ਚੇਤਨ ਨੂੰ ਮਹੀਨਾ ਦੋ ਮਹੀਨੇ ਘਰ ਬੈਠੇ ਬਿਨਾਂ ਮਤਲਬ ਤੋਂ ਖਬਰਾਂ ਦੇਈ ਜਾਵੇ, ਉਹ ਵੀ ਗੱਲ ਗਲਤ ਆ, ਜਿਹੜੇ ਘਰ ਬੈਠੇ ਪੱਤਰਕਾਰ ਬਣਾਉਣੇ ਨੇ, ਹਨਾ ਜੀ।
ਹੂੰ ਹੂੰ
ਫਰਜ਼ ਹੁਣ ਸਾਡੇ ਇਹ ਬਣਦੇ ਨੇ ਔਖੇ ਸੌਖੇ ਟਾਈਮ ਜਿਹੜਾ ਸਾਥ ਦਿੱਤਾ ਜਾਵੇ, ਪਲੱਸ ਜਦੋਂ ਕਿਸੇ ਪੱਤਰਕਾਰ ਤੇ ਭੀੜ ਪੈਂਦੀ ਹੈ ਉਹਦਾ ਸਾਥ ਦਿੱਤਾ ਜਾਵੇ ਖੁੱਲ੍ਹ ਕੇ, ਡਟ ਕੇ।
ਹੂੰ ਹੂੰ
ਆਮ ਤੌਰ ਤੇ ਕੀ ਹੁੰਦਾ, ਜਿੱਦਾਂ ਮੈਨੂੰ threat ਆਏ ਨੇ, ਜੋ ਮੇਰੇ ਤੋਂ ਜਾਣਕਾਰੀ ਹੈ, ਕਈ ਪੱਤਰਕਾਰ ਇੱਦਾਂ ਦੇ ਜਿਹੜੇ ਕ੍ਰੈਸ਼ਰ ਯੂਨੀਅਨ ਜਾਂ ਜਾਂ ਆਲਿਆਂ ਨਾਲ ਜਾ ਕੇ ਮਿਲ ਗਏ, ਵਧੀਆ ਹੋਇਆ ਇਹ ਸਿਰੇ ਬਹੁਤ ਚੜ੍ਹਿਆ ਤਾਂ ਭੂਹੇ ਬਹੁਤ ਚੜ੍ਹਿਆ, ਸਰਕਾਰ ਦੇ ਖਿਲਾਫ ਬੋਲਦਾ, ਤੁਹਾਡੇ ਖਿਲਾਫ ਬੋਲਦਾ।
ਹਾਂ ਬਿਲਕੁਲ। ਹੂੰ ਹੂੰ
ਯਾਰ ਜੇ ਬੋਲਦਾ ਤੁਹਾਡਾ ਢਿੱਡ ਦੁਖਦਾ, ਮੈਂ ਤਾਂ ਸੱਚਾਈ ਦਿਖਾਉਂਦਾ ਲੋਕਾਂ ਨੂੰ।
ਹੂੰ ਬਿਲਕੁਲ।
ਇੱਥੇ ਕਮੀ ਆਉਂਦੀ ਹੈ ਪ੍ਰੀਤ ਜੀ।
ਜੀ।
ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਇਹ ਜਦ ਤੱਕ ਸਾਡੀ ਯੂਨੀਅਨ ਹੋਂਦ ਦੇ ਵਿੱਚ ਨਹੀਂ ਆਉਂਦੀ, ਜ਼ਿਲ੍ਹਾ ਪੱਧਰੀ ਜਿਹੜੀ ਇੱਕ ਯੂਨੀਅਨ ਆਉਣੀ ਚਾਹੀਦੀ ਹੈ, ਨਾ ਕਿ ਬਲਾਕ ਪੱਧਰੀ, ਨਾ ਕਿ ਆਪਣੇ ਹਲਕਾ ਵਾਈਜ਼, ਇੱਕ ਜ਼ਿਲ੍ਹੇ ਲੈਵਲ ਦੀ ਜਿਹੜੀ ਉਹ ਯੂਨੀਅਨ ਹੈ, ਜਥੇਬੰਦੀ, ਉਹ ਹੋਣੀ ਚਾਹੀਦੀ ਆ।
ਹੂੰ ਹੂੰ
ਬੇਸ਼ੱਕ VOTING ਰਾਹੀਂ ਉਸ ਦੀ ਚੋਣ ਕਰਵਾ ਲਓ, VOTING ਰਾਹੀਂ ਪ੍ਰਧਾਨ ਨੂੰ ਚੁਣ ਲਓ, ਬਾਕੀ ਅਹੁਦੇਦਾਰ ਚੁਣ ਲਓ, ਪਰ ਇਸ ਦਾ ਹੋਂਦ ਵਿੱਚ ਆਉਣਾ ਬਹੁਤ ਜ਼ਰੂਰੀ ਆ।
ਹੂੰ ਬਿਲਕੁਲ। ਹੂੰ
ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਕਿਤੇ ਮਾੜਾ ਮੋਟਾ ਵੀ ਖਿਲਾਫ ਲਿਖਤਾ ਤਾਂ ਬੋਲਤਾ ਤੇ ਚੱਕ ਕੇ ਇਹਨਾਂ ਨੇ ਜੇਲ੍ਹ ਦੇ ਵਿੱਚ ਡੱਕ ਦਿਆ ਕਰਨਾ ਸਾਨੂੰ।
ਤੇ ਚੇਤਨ, ਤੁਸੀਂ ਆਖਰੀ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੀ ਉਹਨਾਂ ਪੱਤਰਕਾਰਾਂ ਨੂੰ ਜਾਂ ਅਦਾਰਿਆਂ ਨੂੰ ਜੀ?
ਦੇਖੋ, ਅਖੀਰ ਦੇ ਵਿੱਚ ਮੈਂ ਇੱਕ ਮੈਸੇਜ ਆ ਜਿਹੜਾ ਜ਼ਰੂਰ ਕਹਿਣਾ ਚਾਹਾਂਗਾ। ਦੇਖੋ, ਜਦੋਂ ਕਿਸੇ ਪੱਤਰਕਾਰ ਤੇ ਭੀੜ ਪੈਂਦੀ ਆ, ਵੱਡੇ ਅਦਾਰੇ ਕਦੇ ਨਹੀਂ ਸਾਥ ਦਿੰਦੇ।
ਜੀ। ਹੂੰ
ਇਹ ਸਭ ਅਦਾਰੇ ਦੇ ਵਿੱਚ ਅੱਜ chetan kashyap ਕੰਮ ਕਰਦਾ ਕਿਸੇ ਵੱਡੇ ਅਦਾਰੇ ਦੇ ਵਿੱਚ, ਤਾਂ ਕੱਲ੍ਹ ਨੂੰ ਹੋਰ ਦੋ ਬੰਦੇ ਆ ਜਾਣੇ, ਚੇਤਨ ਨੂੰ ਉਹਨਾਂ ਨੇ ਕੱਢ ਕੇ ਮਾਰਨਾ, ਜਿੱਦਾਂ ਦੁੱਧ ਚੋਂ ਮੱਖੀ ਕੱਢ ਕੇ ਬਾਹਰ ਮਾਰਦੇ ਆ।
ਹੂੰ
ਇਸ ਕਰਕੇ ਪੱਤਰਕਾਰਾਂ ਨੂੰ ਆਪਣੀ ਸਟਰੈਂਥ ਆ ਜਿਹੜੀ ਉਹ ਤਿਆਰ ਕਰਨੀ ਚਾਹੀਦੀ ਹੈ, ਇਕਜੁੱਟਤਾ, ਕਿਉਂਕਿ ਏਕਤਾ ਦੇ ਵਿੱਚ ਬਲ ਆ। ਸਾਨੂੰ ਸ਼ੁਰੂ ਹੁੰਦਿਆਂ ਤੋਂ ਪ੍ਰੀਤ ਜੀ ਇਹ ਗੱਲ ਪੜ੍ਹਾਈ ਜਾਂਦੀ ਹੈ।
ਹਾਂ ਬਿਲਕੁਲ।
ਤਾਂ ਪੱਤਰਕਾਰਾਂ ਦੇ ਵਿੱਚ ਜੇਕਰ ਅਸੀਂ ਆਮ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਵਾ ਸਕਦੇ ਹਾਂ ਤਾਂ ਅਸੀਂ ਆਪਣੇ ਹੱਕਾਂ ਦੇ ਲਈ ਕਿਉਂ ਨਹੀਂ ਲੜ ਸਕਦੇ?
ਹੂੰ ਹੂੰ
ਕਿਤੇ ਨਾ ਕਿਤੇ ਉਹ ਪੱਤਰਕਾਰਾਂ ਦੇ ਵਿੱਚ ਕਮੀ ਆ, ਸਾਡੀ ਗੜਤ ਦੇ ਵਿੱਚੋਂ ਕਮੀ ਆ।
ਹੂੰ
ਸਾ ਸੋ ਮੈਂ ਉਹਨਾਂ ਪੱਤਰਕਾਰਾਂ ਨੂੰ ਬੇਨਤੀ ਕਰਨਾ ਚਾਹਾਂਗਾ ਜਿਹੜੇ ਰੌਲਾ ਪਾਉਂਦੇ ਨੇ ਕਿ ਇਹਦਾ ਪੀਲਾ ਕਾਰਡ ਹੈ ਨਹੀਂ, ਇਹਦਾ ਪਿੰਕ ਕਾਰਡ ਹੈ ਨਹੀਂ, ਤਾਂ ਇਹਨਾਂ ਇਸ ਘਟੀਆ ਪੱਧਰ ਤੇ ਪੱਤਰਕਾਰਤਾ ਦੇ ਵਿੱਚੋਂ ਉੱਭਰੋ, ਬਾਹਰ ਨਿਕਲੋ, ਸਮਾਜ ਦਾ ਸੋਚੋ, ਆਪਣਾ ਸੋਚੋ, ਆਪਣੇ ਪਰਿਵਾਰ ਬਾਰੇ ਸੋਚੋ।
ਹੂੰ
ਤਾਂ ਸਾਨੂੰ ਸਾਰਿਆਂ ਨੂੰ ਜਿਹੜੀ ਉਹ ਇਕਜੁੱਟ ਹੋਣ ਦੀ ਅੱਜ ਦੇ ਸਮੇਂ ਦੇ ਵਿੱਚ ਲੋੜ ਹੈ। ਜਿਸ ਤਰ੍ਹਾਂ ਦੇ ਨਾਲ media ਤੇ ਹਮਲੇ ਲਗਾਤਾਰ ਵੱਧ ਰਹੇ ਨੇ, ਤਾਂ ਆਉਣ ਵਾਲਾ ਸਮਾਂ ਜਿਹੜਾ ਉਹ ਸੌਖਾ ਨਹੀਂ ਹੈ media ਦੇ ਲਈ। ਮੈਂ ਤਾਂ ਅਖੀਰ ਦੇ ਵਿੱਚ ਇਹੀ ਕਹਿਣਾ ਚਾਹਾਂਗਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਜੀ ਸਰ।